ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਲੋ ਜੀ, ਇੱਥੇ ਮਾਰਨਿੰਗ ਦਾ ਟਾਈਮ ਆ ਤੇ ਮੈਂ ਕਰ ਰਹੀ ਸੀ ਅੱਜ ਸਫਾਈ। ਔਰ ਨਾ ਅੱਜ ਸੰਡੇ ਆ ਤੇ husband ਜੀ ਤੁਹਾਨੂੰ ਪਤਾ ਹੀ ਆ ਕਿ ਸੰਡੇ ਵਾਲੇ ਦਿਨ ਖੇਡਣ ਜਾਂਦੇ ਹੁੰਦੇ ਆ ਤੇ ਉਹ ਸਾਢੇ ਕੁ ਛੇ ਵਜੇ ਜਿਹੜਾ ਚਲੇ ਜਾਂਦੇ ਹੁੰਦੇ ਆ। ਉਸ ਤੋਂ ਬਾਅਦ ਜਿਹੜਾ ਸਾਢੇ ਨੌ ਜਾਂ ਦਸ ਵਜੇ ਤੱਕ ਜਿਹੜਾ ਵਾਪਿਸ ਆਉਂਦੇ ਆ। ਤੇ ਅੱਜ ਮੈਂ ਉੱਠ ਕੇ ਸਭ ਤੋਂ ਪਹਿਲਾਂ ਮੈਂ ਸੋਚਿਆ ਨਾ ਕਿਹੜਾ ਹਾਲੇ ਬ੍ਰੇਕਫਾਸਟ ਤਿਆਰ ਕਰਨਾ ਆ, ਮੈਂ ਆਪਣਾ ਜਿਹੜਾ ਸਾਫ਼ ਸਫਾਈ ਦਾ ਕੰਮ ਆ ਨਾ ਉਹੀ ਕਰ ਲੈਂਦੀ ਹਾਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਕੱਲ੍ਹ ਨਾ ਇਹ ਬਾਲਟੀ ਲਿਆਂਦੀ ਸੀਗੀ ਤੇ ਇਹ ਬਾਲਟੀ ਇਸ ਕਰਕੇ ਲਿਆਂਦੀ ਸੀ ਵੀ ਮੇਰੇ ਕੋਲ ਨਾ ਕਾਫੀ ਜ਼ਿਆਦਾ ਕੱਟ ਪੀਸ ਪਏ ਸੀ ਕੱਪੜਿਆਂ ਵਾਲੇ, ਜਿਹੜੇ ਸੂਟਾਂ 'ਚੋਂ ਬਚੇ ਹੁੰਦੇ ਆ ਕੱਟ ਪੀਸ, ਤੇ ਉਹ ਪਏ ਸੀ ਮੇਰੇ ਬੈੱਡ ਦੇ ਅੰਦਰ, ਕਿਉਂਕਿ ਬਾਹਰਲੀ ਸਾਈਡ ਇੰਨੀ ਸਪੇਸ ਨਹੀਂ ਹੈਗੀ ਸੀ ਵੀ ਇਹਨਾਂ ਨੂੰ ਮੈਂ ਰੱਖ ਦੇਵਾਂ। ਇਸ ਕਰਕੇ ਜੀ ਮੇਰੇ ਧਿਆਨ 'ਚੋਂ ਨਿਕਲ ਜਾਂਦਾ ਹੁੰਦਾ ਸੀ ਵੀ ਕੀ ਕੀ ਪਿਆ ਹੈ ਨਾ। ਇਸ ਕਰਕੇ ਮੈਂ ਬਾਸਕਟ ਮੰਗਵਾਈ ਆ, ਬਾਲਟੀ। ਇਹਨੂੰ ਆਪਾਂ ਕਿਸੇ ਵੀ ਚੀਜ਼ 'ਚ ਯੂਜ ਕਰ ਸਕਦੇ ਹਾਂ, ਹੈ ਨਾ। ਅਤੇ ਇਹ ਸੌ ਰੁਪਏ ਦੀ ਆਈ ਹੈ ਅਤੇ ਇਹਦੇ ਵਿੱਚ ਆਪਾਂ ਬਹੁਤ ਸਾਰਾ ਸਮਾਨ ਰੱਖ ਸਕਦੇ ਹਾਂ, ਕਿਚਨ ਦਾ ਰਾਸ਼ਨ ਵਗੈਰਾ ਵੀ ਸਾਂਭ ਸਕਦੇ ਹਾਂ, ਬੱਚਿਆਂ ਦੇ ਕੋਈ ਖਿਡੌਣੇ ਵਗੈਰਾ, ਹੈ ਨਾ, ਮਤਲਬ ਚੀਜ਼ ਦੀ ਸੰਭਾਈ ਹੋ ਜਾਂਦੀ ਆ। ਅਤੇ ਮੈਂ ਇਹਦੇ ਕਰਕੇ ਮੰਗਾਈ ਹੈ ਕਿ ਜਿਹੜੇ ਕੱਟ ਪੀਸ ਸੀ ਨਾ ਐਕਸਟਰਾ ਕੱਪੜੇ ਜਿਹੜੇ ਅਨਸਟਿਚ ਜਿਹੜੇ, ਉਹ ਸਾਰੇ ਇਹਦੇ ਵਿੱਚ ਪਾ ਕੇ ਰੱਖ ਦੂੰਗੀ। ਜਦੋਂ ਕੁਛ ਬਣਾਉਣਾ ਹੋਇਆ, ਕਈ ਵਾਰ ਮਨ ਹੁੰਦਾ ਹੈ ਨਾ ਕੁਛ ਬਣਾਈਏ ਆਪਾਂ, ਉਦੋਂ ਇਹਦੇ 'ਚੋਂ ਕੱਢ ਕੇ ਜਿਹੜਾ ਯੂਜ ਕਰ ਸਕਦੇ ਹਾਂ, ਹੈ ਨਾ, ਕਿਉਂਕਿ ਬੈੱਡ ਬਾਰ-ਬਾਰ ਖੋਲ੍ਹਣਾ ਆਸਾਨ ਨਹੀਂ ਸੀ ਹੁੰਦਾ। ਇਸ ਕਰਕੇ ਕਾਫੀ ਕੱਪੜੇ ਜਿਹੜੇ ਬੈੱਡ 'ਚ ਹੀ ਪਏ ਸੀਗੇ, ਬਾਹਰ ਸਪੇਸ ਨਾ ਹੋਣ ਦੇ ਕਾਰਨ। ਉਸ ਤੋਂ ਬਾਅਦ ਜੀ ਹੁਣ ਮੈਂ ਇਹ ਮੰਗਾਈ ਆ, ਇਹਦੇ ਵਿੱਚ ਮੈਂ ਪਾ ਕੇ ਰੱਖੂੰਗੀ ਤਾਂ ਕਿ ਕਦੇ ਮਰਜ਼ੀ ਆਪਣਾ ਯੂਜ ਕਰ ਕੱਢ ਕੇ ਜਿਹੜਾ ਯੂਜ ਕਰ ਲਵਾਂ। ਅਤੇ ਫਿਲਹਾਲ ਮੈਂ ਇਹਦੇ ਵਿੱਚ ਵੈਸੇ ਇੱਕ ਵਾਰੀ ਸਾਂਭ ਦਿੱਤਾ ਸੀਗਾ ਸਮਾਨ, ਕਾਫੀ ਕੱਪੜਿਆਂ ਦਾ ਢੇਰ ਲੱਗਿਆ ਪਿਆ ਸੀਗਾ। ਐਂ ਹੁੰਦਾ ਵੀ ਚੀਜ਼ ਸਾਂਭੀ ਜਾਂਦੀ ਆ ਅਤੇ ਵੇਖਣ 'ਚ ਵਧੀਆ ਲੱਗਦੀ ਹੈ। ਇਹਦੇ ਵਿੱਚ ਪਲਾਸਟਿਕ ਦੇ ਐਕਸਟਰਾ ਭਾਂਡੇ ਆ ਜਿਹੜੇ ਨਾ, ਉਹ ਵੀ ਆਪਾਂ ਸਾਂਭ ਕੇ ਰੱਖ ਸਕਦੇ ਹਾਂ ਜਿਹੜੇ ਯੂਜ਼ ਦੇ ਨਹੀਂ ਹੁੰਦੇ।
ਔਰ ਨਾ ਜਿੱਦਾਂ ਕਿ ਅੱਜ ਸੰਡੇ ਆ ਅਤੇ ਮੈਂ ਨਾ ਕਾਫੀ ਦਿਨਾਂ ਤੋਂ ਉਹਨਾਂ ਨੂੰ ਕਹਿ ਰਹੀ ਸੀ ਕਿ ਤੁਸੀਂ ਘਰੇ ਰਹੋ, ਅਤੇ ਅੱਜ ਉਹ ਕਹਿੰਦੇ ਚਲੋ ਮੈਂ ਛੁੱਟੀ ਕਰ ਲੈਂਦਾ ਹਾਂ, ਅੱਜ ਮੈਂ ਘਰੇ ਰਹੂੰਗਾ, ਬਟ ਮੈਂ ਨਾ ਮੋਰਨਿੰਗ ਟਾਈਮ ਜਿਹੜਾ ਖੇਡਣ ਜਾਂਦਾ ਹੁੰਦਾ ਉਹ ਮੈਂ ਜਾਊਂਗਾ ਹੀ। ਮੈਂ ਕਿਹਾ ਚਲੋ ਠੀਕ ਹੈ। ਅਤੇ ਹੁਣ ਮੇਰੀ ਕੋਸ਼ਿਸ਼ ਸੀ ਕਿ ਜਦੋਂ ਤੱਕ ਉਹ ਆਉਂਦੇ ਆ ਉਦੋਂ ਤੱਕ ਮੈਂ ਆਪਣਾ ਸਾਫ਼ ਸਫਾਈ ਦਾ ਜਿਹੜਾ ਕੰਮ ਨਿਬੇੜ ਲੈਂਦੀ ਹਾਂ, ਕਿਉਂਕਿ ਉਸ ਤੋਂ ਬਾਅਦ ਜਿਹੜਾ ਮੈਂ ਬ੍ਰੇਕਫਾਸਟ ਵਗੈਰਾ ਰੈਡੀ ਕਰਨਾ ਹੈ ਨਾ, ਉਹਦੇ ਵਿੱਚ ਮੇਰਾ ਜਿਹੜਾ ਟਾਈਮ ਲੱਗ ਜੂਗਾ। ਅਤੇ ਇੱਥੇ ਜੀ ਨਿਮਰਤ ਉੱਠ ਗਈ ਸੀ ਅਤੇ ਇੱਥੇ ਮੈਂ ਨਿਮਰਤ ਨੂੰ ਉਠਾ ਦਿੱਤਾ ਸੀਗਾ। ਮੈਂ ਕਿਹਾ ਚਾਏ ਵਗੈਰਾ ਪੀ ਲਓਗੀ, ਕਿਉਂਕਿ ਨਾ ਇੱਥੇ ਨੌ ਵੱਜ ਚੁੱਕੇ ਸੀਗੇ, ਜ਼ਿਆਦਾ ਹੀ ਲੇਟ ਹੋ ਗਈ। ਵੈਸੇ ਤਾਂ ਮੈਂ ਉਹਨੂੰ ਜਗਾਉਣਾ ਨਹੀਂ ਸੀਗਾ, ਕਿਉਂਕਿ ਨਾ ਅੱਜ ਸੰਡੇ ਆ, ਮੈਂ ਸੋਚਿਆ ਅੱਗੇ ਸਕੂਲ ਜਾਂਦੀ ਹੈ ਨਾ ਵਿਚਾਰੀ ਨੂੰ ਜਲਦੀ ਉੱਠਣਾ ਪੈਂਦਾ, ਬਟ ਮੈਨੂੰ ਐ ਸੀ ਕਾਫੀ ਟਾਈਮ ਹੋ ਗਿਆ, ਚਲੋ ਉੱਠ ਜੂਗੀ, ਬਾਹਰ ਵਾਲੇ ਬੈੱਡ 'ਤੇ ਪੈ ਜੂਗੀ, ਓਨੇ ਚਿਰ ਨਾ ਮੈਂ ਜਿਹੜਾ ਅੰਦਰ ਸਫਾਈ ਕਰ ਲੂੰਗੀ। ਅਤੇ ਇੱਥੇ ਜੀ ਮੈਂ ਲੱਗ ਗਈ ਸੀ ਸਫਾਈ ਕਰਨ ਵਾਸਤੇ, ਕਿਉਂਕਿ ਨਾ ਜਦੋਂ ਸਫਾਈ ਵੀ ਉਦੋਂ ਹੀ ਹੁੰਦੀ ਹੈ ਜਦੋਂ ਘਰ 'ਚ ਕੋਈ ਨਹੀਂ ਹੁੰਦਾ ਹੈਗਾ। ਜਿੱਦਾਂ ਕਿ ਤੁਹਾਨੂੰ ਪਤਾ ਇੱਕ ਕਮਰਾ ਹੋਣ ਕਰਕੇ ਨਾ ਫਿਰ ਉੱਥੇ ਹੀ ਸਾਰੇ ਆਉਣ ਜਾਣ ਲੱਗੀ ਰਹਿੰਦੀ ਹੈ, ਇਸ ਕਰਕੇ ਚੰਗੀ ਤਰ੍ਹਾਂ ਜਿਹੜੀ ਸਫਾਈ ਨਹੀਂ ਹੁੰਦੀ ਹੈਗੀ। ਅਤੇ ਸਾਰੇ ਗਏ ਹੋਏ ਸੀਗੇ ਤਾਂ ਮੈਂ ਸੋਚਿਆ ਨਾ ਇਸ ਚੀਜ਼ ਦਾ ਲਾਹਾ ਲੈ ਲੈਂਦੀ ਹਾਂ ਅਤੇ ਸਭ ਤੋਂ ਪਹਿਲਾਂ ਜਿਹੜਾ ਸਫਾਈ ਕਰ ਲੈਂਦੀ ਹਾਂ। ਔਰ ਨਾ ਵੀਡੀਓ ਤਾਂ ਆਪਾਂ ਸ਼ੁਰੂ ਕਰ ਹੀ ਦਿੱਤੀ ਆ, ਪਰ ਜਿਹੜੇ ਆਪਣੇ ਪਹਿਲੀ ਵਾਰੀ ਆਪਣੇ ਚੈਨਲ 'ਤੇ ਵਿਜ਼ਿਟ ਕਰ ਰਹੇ ਆ, ਪਲੀਜ਼ ਉਹਨਾਂ ਅੱਗੇ ਮੈਂ ਰਿਕਵੈਸਟ ਕਰਦੀ ਹਾਂ ਕਿ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਔਰ ਨਾ ਅੱਜ ਜਿਹੜੀ ਬੈੱਡ ਸ਼ੀਟ ਮੈਂ ਵਿਛਾ ਰਹੀ ਹਾਂ, ਮੈਨੂੰ ਸ਼ਾਇਦ ਯਾਦ ਨਹੀਂ ਹੈਗਾ ਕਿ ਤੁਹਾਨੂੰ ਮੈਂ ਵਲੋਗ ਵਿੱਚ ਤੁਹਾਡੇ ਨਾਲ ਇਹ ਸਾਂਝੀ ਕੀਤੀ ਹੈ ਕਿ ਨਹੀਂ। ਇਹ ਹੈ ਤੇ ਬਹੁਤ ਪਿਆਰੀ ਚਾਦਰ ਆ, ਬਟ ਇਹਦੇ 'ਚ ਥੋੜ੍ਹਾ ਜਿਹਾ ਡਿਫੈਕਟ ਹੈ, ਇਹਦੇ 'ਚ ਨਾ ਥੋੜ੍ਹੀ ਜਿਹੀ ਕਾਣ ਆ, ਜਿਸ ਕਰਕੇ ਨਾ ਇਹਨੂੰ ਵਿਛਾਉਣ 'ਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ। ਬਟ ਜਿਹੜੀ ਸਾਈਡ 'ਚੋਂ ਇਹਦੇ 'ਚ ਕਾਣ ਸੀ ਨਾ ਦੋ ਸਾਈਡ ਤੋਂ, ਅਤੇ ਉੱਧਰੋਂ ਥੋੜ੍ਹੀ ਥੋੜ੍ਹੀ ਕਟਿੰਗ ਕਰਕੇ ਜਿੱਧਰ ਘੱਟ ਪੈਂਦੀ ਸੀ ਮੈਂ ਉੱਧਰ ਜਿਹੜੀ ਸਟਿਚ ਕਰ ਦਿੱਤੀ ਸੀਗੀ, ਮਤਲਬ ਵਿਛਾਉਣ ਜੋਗੀ ਕਰ ਦਿੱਤੀ ਸੀਗੀ ਅਤੇ ਬਹੁਤ ਪਿਆਰੀ ਲੱਗਦੀ ਹੈ ਵਿਛਾ ਕੇ, ਜਿੱਦਾਂ ਕਿ ਤੁਸੀਂ ਵੀਡੀਓ 'ਚ ਦੇਖ ਹੀ ਸਕਦੇ ਹੋ। ਅਤੇ ਮੈਂ ਸੋਚਿਆ ਨਾ ਕਾਫੀ ਦਿਨਾਂ ਤੋਂ ਵੀ ਚਲੋ ਹੁਣ ਗਰਮੀਆਂ ਦਾ ਮੌਸਮ ਆ ਗਿਆ, ਚਲੋ ਇਹਨੂੰ ਵੀ ਜਿਹੜਾ ਹੰਢਾ ਹੀ ਲੈਂਦੇ ਹਾਂ ਅਤੇ ਹੁਣ ਇਹਨੂੰ ਵਿਛਾ ਲਿਆ ਕਰੂੰਗੀ। ਅਤੇ ਇਹਦੇ ਨਾਲ ਜਿਹੜੇ ਕੁਸ਼ਨ ਆ, ਇਹਦੇ ਨਾਲ ਕੁਸ਼ਨ ਨਹੀਂ ਸੀ, ਸਿੰਗਲ ਜਿਹੜੇ ਕਵਰ, ਸਿੰਗਲ ਜਿਹੜੇ ਚੱਦਰ ਹੀ ਸੀਗੀ, ਇਹਦੇ ਨਾਲ ਸਿਰਹਾਣੇ ਵਗੈਰਾ ਨਹੀਂ ਹੈਗੇ ਸੀ। ਇਸ ਕਰਕੇ ਨਾ ਇਹਨਾਂ ਨਾਲ ਸਿਰਹਾਣੇ ਮੈਂ ਅਲੱਗ ਤੋਂ ਲਗਾਏ ਹੋਏ ਆ, ਜਿਹੜੇ ਉੱਨ ਦੇ ਹੁੰਦੇ ਆ ਨਾ ਪਸ਼ਮ ਦੇ, ਉਹ ਵਾਲੇ ਸਿਰਹਾਣੇ ਆ। ਇਹ ਰੈਡੀਮੇਡ ਹੀ ਮੈਂ ਲੈ ਕੇ ਆਈ ਸੀ ਬਾਜ਼ਾਰ ਤੋਂ, ਮੈਨੂੰ ਵਧੀਆ ਲੱਗੇ ਅਤੇ ਇਸ ਕਰਕੇ ਇਹਨਾਂ ਨੂੰ ਮੈਂ ਲੈ ਲਿਆ ਸੀਗਾ ਅਤੇ ਵੇਖਣ 'ਚ ਬਹੁਤ ਪਿਆਰੇ ਲੱਗਦੇ ਆ।
ਔਰ ਨਾ ਇੱਥੇ ਮੈਂ ਸਾਰਾ ਰੂਮ ਜਿਹੜਾ ਕੰਪਲੀਟ ਕਰ ਦਿੱਤਾ ਸੀ ਸਾਫ਼ ਕਰਕੇ। ਉਸ ਤੋਂ ਬਾਅਦ ਜੀ ਮੈਂ ਆ ਗਈ ਸੀ ਬਾਹਰ। ਔਰ ਨਾ ਸਭ ਤੋਂ ਪਹਿਲਾਂ ਸਵੇਰੇ ਉੱਠਦੇ ਹੀ ਮੈਂ ਮਾਰਨਿੰਗ ਟਾਈਮ ਬਾਹਰ ਦੀ ਝਾੜੂ ਲਗਾਈ, ਕਿਉਂਕਿ ਨਾ ਧੁੱਪ ਬਹੁਤ ਤੇਜ਼ ਹੋ ਜਾਂਦੀ ਹੈ। ਫਿਰ ਮੈਨੂੰ ਐਂ ਹੁੰਦਾ ਕਿ ਮੈਂ ਜਿਹੜੇ ਜਿੰਨਾ ਹੋ ਸਕੇ ਨਾ ਬਾਹਰ ਦੇ ਕੰਮ ਜਲਦੀ ਨਿਬੇੜ ਦੇਵਾਂ, ਜਿਵੇਂ ਕਿ ਕੱਪੜੇ ਧੋਣੇ ਹੋ ਗਏ, ਜੇ ਧੋਣੇ ਹੋਏ ਤਾਂ, ਨਹੀਂ ਤਾਂ ਮੈਂ ਈਵਨਿੰਗ ਟਾਈਮ ਧੋ ਲੈਂਦੀ ਹੁੰਦੀ ਹਾਂ, ਧੁੱਪ 'ਚ ਬਹੁਤ ਔਖਾ ਹੋ ਜਾਂਦਾ ਆ, ਜਾਂ ਝਾੜੂ ਜਿਹੜੀ ਹੈਗੀ ਆ ਹੈ ਨਾ। ਇੰਨੇ ਕੁ ਕੰਮ ਹੁੰਦੇ ਆਪਣੇ ਬਾਹਰ ਵਾਲੇ, ਕਿਉਂਕਿ ਤੁਹਾਨੂੰ ਪਤਾ ਹੀ ਆਪਣਾ ਵਿਹੜਾ ਜਿਹੜਾ ਓਪਨ ਆ ਅਤੇ ਧੁੱਪ ਆ ਨਾ ਜਿਹੜੀ ਸਿੱਧੀ ਹੀ ਪੈਂਦੀ ਆ। ਇਸ ਕਰਕੇ ਮੈਨੂੰ ਕੋਸ਼ਿਸ਼ ਹੁੰਦੀ ਹੈ ਕਿ ਮੈਂ ਨਾ ਬਾਹਰਲੇ ਕੰਮ ਪਹਿਲਾਂ ਨਿਬੇੜ ਲਾਂ ਅਤੇ ਜਿਹੜੇ ਅੰਦਰ ਵਾਲੇ ਆ ਉਹ ਹੌਲੀ ਹੌਲੀ ਆਪਾਂ ਜਿਹੜੇ ਕਰਦੇ ਰਵਾਂਗੇ। ਅਤੇ ਇੱਥੇ ਜੀ ਝਾੜੂ ਆਪਣੀ ਕੰਪਲੀਟ ਹੋ ਗਈ ਸੀ ਅਤੇ ਹੁਣ ਮੈਂ ਲਗਾ ਰਹੀ ਸੀ ਪੋਚਾ। ਅਤੇ ਅੱਜ ਪਹਿਲਾਂ ਮੈਂ ਸੋਚ ਰਹੀ ਸੀ ਸਟੈਂਡਿੰਗ ਪੋਚਾ ਲਗਾ ਲਾਂ, ਫਿਰ ਮੈਨੂੰ ਐ ਸੀ ਨਾ ਮੈਂ ਚੰਗੀ ਤਰ੍ਹਾਂ ਟਾਈਮ ਹੈਗਾ ਅੱਜ, ਕਿਉਂਕਿ ਕੰਮ ਜਲਦੀ ਨਿਬੜ ਗਿਆ ਸੀਗਾ, ਅਤੇ ਮੈਂ ਚਲੋ ਬਹਿ ਕੇ ਹੀ ਲਗਾ ਲੈਂਦੀ ਹਾਂ। ਉਹ ਮਨ ਆਈ ਦੀ ਗੱਲ ਹੁੰਦੀ ਹੈ, ਜਦੋਂ ਮੇਰਾ ਦਿਲ ਕਰੇ ਮੈਂ ਬਹਿ ਕੇ ਲਾ ਲੈਂਦੀ ਹਾਂ, ਜਦੋਂ ਜੀਅ ਕਰੇ ਮੈਂ ਵਾਈਪਰ ਨਾਲ ਕੱਪੜਾ ਰੱਖ ਕੇ ਜਿਹੜਾ ਲਾ ਲੈਂਦੀ ਹੁੰਦੀ ਹਾਂ। ਅਤੇ ਇੱਥੇ ਆਪਣਾ ਪੋਚਾ ਵੀ ਕੰਪਲੀਟ ਹੋ ਜਾਊਗਾ। ਉਸ ਤੋਂ ਬਾਅਦ ਜੀ ਆਪਣਾ ਬ੍ਰੇਕਫਾਸਟ ਰੈਡੀ ਕਰਾਂਗੇ, ਕਿਉਂਕਿ ਇਹਨਾਂ ਦੇ ਵੀ ਆਉਣ ਦਾ ਟਾਈਮ ਹੋ ਗਿਆ ਆ। ਔਰ ਨਾ ਅੱਜ ਮੈਂ ਸੰਗਤ 'ਤੇ ਨਹੀਂ ਜਾਊਂਗੀ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੈਂ ਸੰਡੇ ਵਾਲੇ ਦਿਨ ਸਤਸੰਗ 'ਤੇ ਜਾਂਦੀ ਹੁੰਦੀ ਹਾਂ। ਅਤੇ ਅੱਜ ਮੈਂ ਸੰਗਤ ਜਿਹੜੀ ਹੈ ਨਾ ਉਹ ਈਵਨਿੰਗ ਟਾਈਮ ਕਿਸੇ ਦੇ ਘਰ ਰੱਖੀ ਹੋਈ ਆ, ਉੱਥੇ ਜਾਵਾਂਗੇ ਸ਼ਾਮ ਨੂੰ। ਅਤੇ ਇੱਥੇ ਜੀ ਨਿਮਰ ਦੇ ਪਾਪਾ ਆ ਗਏ ਸੀਗੇ ਅਤੇ ਉਹਨਾਂ ਨੇ ਬ੍ਰੇਕਫਾਸਟ ਵਗੈਰਾ ਕਰ ਲਿਆ ਸੀਗਾ ਅਤੇ ਚਾਹ ਵੀ ਪੀ ਲਈ ਸੀਗੀ, ਕਿਉਂਕਿ ਚਾਹ ਬਿਨਾਂ ਤਾਂ ਕੋਈ ਕੰਮ ਹੁੰਦਾ ਨਹੀਂ ਹੈਗਾ, ਹੈ ਨਾ। ਅਤੇ ਇੱਥੇ ਜੀ ਲੱਗ ਗਏ ਸੀ ਪੇਂਟ ਕਰਨ ਵਾਸਤੇ। ਇਹ ਨਾ ਕਾਫੀ ਦਿਨਾਂ ਤੋਂ ਮੈਂ ਇਹਨਾਂ ਨੂੰ ਕਹਿ ਰਹੀ ਸੀ ਕਿ ਪੇਂਟ ਕਰ ਦਿਓ, ਕਿਉਂਕਿ ਨਾ ਇਹ ਮੂਹਰਲੀ ਸਾਈਡ ਜਿਹੜਾ ਗੇਟ ਹੈ ਨਾ, ਜਿਵੇਂ ਕੋਈ ਮੀਂਹ ਵਗੈਰਾ ਪੈਂਦਾ ਉਹ ਸਿੱਧਾ ਹੀ ਪੈਂਦਾ ਆ, ਸਿੱਧਾ ਆ ਕੇ, ਤਾਂ ਕਰਕੇ ਨਾ ਇਹ ਪਲਾਈ ਜਿਹੀ ਖਰਾਬ ਹੁੰਦੀ ਜਾ ਰਹੀ ਆ, ਜਿੱਦਾਂ ਕਿ ਕੋਈ ਲੱਕੜ ਫੁੱਲ ਨਹੀਂ ਜਾਂਦੀ ਉਸ ਤਰੀਕੇ ਨਾਲ ਹੋਈ ਜਾ ਰਹੀ ਆ। ਅਤੇ ਜਿਹਦੇ ਇਹਦੇ ਉੱਤੇ ਆਪਾਂ ਪੇਂਟ ਕਰਦੀ ਹਾਂ ਨਾ, ਫਿਰ ਉਹ ਚੀਜ਼ ਬਚੀ ਰਹਿੰਦੀ ਹੈ, ਖਰਾਬ ਨਹੀਂ ਹੁੰਦੀ ਹੈਗੀ। ਅਤੇ ਹਾਲੇ ਵੀ ਇਹਦਾ ਕੁਛ ਨਹੀਂ ਸੀ ਵਿਗੜਿਆ, ਅਸੀਂ ਸੋਚਿਆ ਨਾ ਚਲੋ ਪੇਂਟ ਕਰ ਹੀ ਲੈਂਦੇ ਹਾਂ, ਕਿਉਂਕਿ ਮੀਂਹ ਵਗੈਰਾ ਪੈਂਦਾ ਨਾ ਜਦੋਂ ਇੱਧਰ ਦੀ ਬਾਛੜ ਹੁੰਦੀ ਹੈ, ਫਿਰ ਸਿੱਧੀ ਹੀ ਸਿੱਧਾ ਮੂੰਹ ਮੀਂਹ ਜਿਹੜਾ ਆ ਇਹਦੇ ਉੱਤੇ ਪੈਂਦਾ ਆ, ਅਤੇ ਜਿਸ ਕਰਕੇ ਨਾ ਇਹ ਫੁੱਲ ਜਾਂਦਾ ਆ ਅਤੇ ਖਰਾਬ ਹੁੰਦਾ ਜਾ ਰਿਹਾ। ਅਤੇ ਅਸੀਂ ਸੋਚਿਆ ਨਾ ਇਹਦੇ ਉੱਤੇ ਜਿਹੜਾ ਪ੍ਰਾਮੀ ਪ੍ਰਾਈਮਰ ਵਗੈਰਾ ਜਿਹੜਾ ਫੇਰ ਲੈਂਦੇ ਹਾਂ, ਜਿਹਦੇ ਕਰਕੇ ਬਚਿਆ ਰਹੂਗਾ।
ਔਰ ਨਾ ਇੱਥੇ ਮੈਂ ਲੱਗ ਗਈ ਸੀ ਆਪਣੇ ਵਾਲ ਵਾਹੁਣ ਵਾਸਤੇ, ਕਿਉਂਕਿ ਨਾ ਨਹਾ ਤਾਂ ਮੈਂ ਪਹਿਲਾਂ ਹੀ ਲਈ ਸੀ, ਬਟ ਮੇਰੇ ਵਾਲ ਗਿੱਲੇ ਸੀਗੇ ਨਾ, ਇਸ ਕਰਕੇ ਮੈਂ ਹਾਲੇ ਕੰਘੀ ਨਹੀਂ ਕੀਤੇ ਸੀਗੇ, ਕਿਉਂਕਿ ਨਾ ਮੈਂ ਕਦੇ ਵੀ ਗਿੱਲੇ ਵਾਲਾਂ 'ਤੇ ਆਪਣੀ ਕੰਘੀ ਨਹੀਂ ਕਰਦੀ ਹੁੰਦੀ, ਕਿਉਂਕਿ ਨਾ ਉਸ ਕਾਰਨ ਆਪਣੇ ਵਾਲ ਜ਼ਿਆਦਾ ਟੁੱਟਦੇ ਆ ਜਦੋਂ ਗਿੱਲੇ ਹੁੰਦੇ ਆ। ਇਸ ਕਰਕੇ ਹੁਣ ਜਦੋਂ ਡਰਾਈ ਹੋ ਗਏ ਸੀ ਨਾ, ਉਸ ਤੋਂ ਬਾਅਦ ਮੈਂ ਇਹਨਾਂ ਨੂੰ ਸੁਲਝਾਇਆ ਆ। ਅਤੇ ਵਾਲ ਸੁਲਝਾਉਣ ਤੋਂ ਬਾਅਦ ਮੈਂ ਥੋੜ੍ਹਾ ਬਹੁਤ ਆਪਣਾ ਮੇਕਅਪ ਕਰੂੰਗੀ, ਕਿਉਂਕਿ ਜਿੱਦਾਂ ਕਿ ਅੱਜ ਤੁਹਾਨੂੰ ਪਤਾ ਹੀ ਹੈ ਕਿ husband ਜੀ ਘਰ ਹੈਗੇ ਆ, ਅੱਜ ਤਾਂ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਮੈਂ ਨਾ ਵੀ ਕਰੂੰਗੀ ਨਾ ਉਹ ਮੈਨੂੰ ਟੋਕ ਦੇਣਗੇ, ਕਿਉਂਕਿ ਘਰੋਂ ਜਦੋਂ ਨਹੀਂ ਹੁੰਦੇ ਨਾ ਉਦੋਂ ਤਾਂ ਚਲੋ ਚੱਲ ਜਾਂਦਾ ਆ, ਬਟ ਉਹ ਘਰੇ ਹੈਗੇ ਨੇ ਨਾ, ਅਤੇ ਉਹ ਮੈਨੂੰ ਆਪ ਕਹਿ ਦਿੰਦੇ ਹੁੰਦੇ ਆ ਕਿ ਤੁਸੀਂ ਸੱਜ ਸਵਰ ਕੇ ਰਿਹਾ ਕਰੋ, ਆਪਣੇ ਆਪ ਨੂੰ ਵੀ ਵਧੀਆ ਲੱਗਦਾ ਅਤੇ ਮੈਨੂੰ ਵੀ ਵਧੀਆ ਲੱਗੂਗਾ, ਹੈ ਨਾ।
ਅਤੇ ਵੈਸੇ ਚੰਗੀ ਗੱਲ ਹੁੰਦੀ ਆ, ਪਹਿਲਾਂ ਵੀ ਮੈਂ ਤੁਹਾਨੂੰ ਵਲੋਗ 'ਚ ਸ਼ੇਅਰ ਕਰ ਚੁੱਕੀ ਹਾਂ ਕਿ ਆਪਣੇ ਆਪ ਨੂੰ ਮੇਨਟੇਨ ਰੱਖਣਾ ਵੀ ਓਨਾ ਹੀ ਜ਼ਰੂਰੀ ਹੁੰਦਾ ਆ ਜਿੰਨਾ ਆਪਾਂ ਆਪਣੇ ਘਰ ਨੂੰ ਰੱਖਦੇ ਹਾਂ, ਹੈ ਨਾ। ਕਿਉਂਕਿ ਜਦੋਂ ਆਪਾਂ ਆਪਣੇ ਆਪ ਨੂੰ ਵਧੀਆ ਲੱਗਾਂਗੇ ਨਾ, ਫਿਰ ਆਪਣਾ ਮਨ ਜਿਹੜਾ ਖੁਸ਼ ਹੋ ਜਾਂਦਾ ਆ। ਫਿਰ ਅਸੀਂ ਜਦੋਂ ਹਰ ਇੱਕ ਕੰਮ ਕਰਦੇ ਹਾਂ, ਉਹ ਖੁਸ਼ੀ ਖੁਸ਼ੀ ਕਰਦੇ ਹਾਂ ਅਤੇ ਉਹ ਕੰਮ ਵੀ ਜਿਹੜਾ ਵਧੀਆ ਤਰੀਕੇ ਨਾਲ ਜਿਹੜਾ ਆਪਣਾ ਨਿਬੜਦਾ ਆ। ਅਤੇ ਇੱਥੇ 'ਚ ਹੀ ਮੈਂ ਥੋੜ੍ਹਾ ਬਹੁਤ ਜਿਹੜਾ ਆਪਣਾ ਮੇਕਅਪ ਵਗੈਰਾ ਕਰ ਲੂੰਗੀ, ਕਿਉਂਕਿ ਮੈਂ ਜ਼ਿਆਦਾ ਮੇਕਅਪ ਤਾਂ ਕਰਦੀ ਨਹੀਂ ਹੈਗੀ, ਖਾਲੀ ਲਿਪਸਟਿਕ ਵਗੈਰਾ ਲਾਉਂਦੀ ਹੁੰਦੀ ਹਾਂ ਜਾਂ ਕਾਜਲ ਵਗੈਰਾ ਪਾ ਲੈਂਦੀ ਹੁੰਦੀ ਹਾਂ। ਇੰਨਾ ਵੀ ਆਪਾਂ ਕਰ ਲਈਏ ਨਾ ਤਾਂ ਆਪਣੇ ਆਪ ਨੂੰ ਜਿਹੜਾ ਵਧੀਆ ਲੱਗਣਾ ਜਿਹੜਾ ਸਟਾਰਟ ਹੋ ਜਾਂਦਾ ਆ। ਔਰ ਨਾ ਇਹ ਜਿਹੜਾ ਅੱਜ ਮੈਂ ਕੁੜਤਾ ਪਾਇਆ ਹੈਗਾ, ਇਹ ਮੈਂ ਮੰਗਵਾਇਆ ਸੀ ਮੀਸ਼ੋ ਤੋਂ, ਮੈਨੂੰ ਵਧੀਆ ਲੱਗਾ ਆ। ਅਤੇ ਇਹਦੀ ਇਹ ਸਲੀਵਲੈਸ, ਇਹਦੀ ਬਾਜੂ ਵਗੈਰਾ ਨਹੀਂ ਹੈਗੀ, ਬਟ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਕਿਉਂਕਿ ਮੇਰੇ husband ਅਲੋ ਕਰ ਦਿੰਦੇ ਆ ਇਸ ਚੀਜ਼ ਨੂੰ।
ਲੋ ਜੀ, ਫਰੰਟ ਆਪਣੀ ਕੰਪਲੀਟ ਹੋ ਗਈ ਤੇ ਆਪਣੀ ਬੈਕ ਸਾਈਡ ਆ। ਇਹ ਕੀ ਫੇਰ ਰਹੇ ਆਪਾਂ? ਪ੍ਰਾਈਮਰ, ਪ੍ਰਾਈਮਰ ਪੇਂਟ ਨਹੀਂ ਹੈਗਾ, ਪ੍ਰਾਈਮਰ ਆ। ਵੀ ਆਪਣਾ ਜਿਹੜਾ ਭਰਾਈ ਵਗੈਰਾ ਨਾ ਉਹ ਪਾਣੀ ਦੇ ਨਾਲ ਮਤਲਬ ਗਲੇ ਨਾ, ਇਸ ਕਰਕੇ ਇਹ ਚੀਜ਼ ਹੁੰਦੀ ਆ।
ਲੋ ਜੀ, ਇੱਥੇ ਹੋ ਗਿਆ ਸੀ ਆਪਣਾ ਦੁਪਹਿਰ ਦਾ ਟਾਈਮ ਅਤੇ ਮੈਂ ਸੋਚਿਆ ਨਾ ਹਜੇ ਰੋਟੀ ਦਾ ਟਾਈਮ ਤਾਂ ਹੋਇਆ ਨਹੀਂ ਹੈਗਾ, ਕਿਉਂਕਿ ਅਸੀਂ ਲੇਟ ਹੀ ਖਾਧੀ ਸੀ। ਅਤੇ ਮੈਂ ਸੋਚਿਆ ਨਾ ਇਸ ਤੋਂ ਪਹਿਲਾਂ ਮੈਂ ਚਲੋ ਫਰੂਟ ਵਗੈਰਾ ਕੱਟ ਲੈਂਦੀ ਹਾਂ, ਕਿਉਂਕਿ husband ਜੀ ਦਾ ਟਾਈਮ ਲੱਗਦਾ ਹੀ ਨਹੀਂ ਹੈਗਾ ਫਰੂਟ ਖਾਣ ਦਾ, ਕਿਉਂਕਿ ਦੁਕਾਨ 'ਤੇ ਸਵੇਰੇ ਚਲੇ ਜਾਂਦੇ ਆ, ਉਸ ਤੋਂ ਬਾਅਦ ਦੁਪਹਿਰੇ ਖਾਣਾ ਖਾ ਕੇ ਜਾਂਦੇ ਆ, ਫਿਰ ਰਾਤ ਨੂੰ ਜਿਹੜਾ ਆ ਕੇ ਰੋਟੀ ਖਾਂਦੇ ਆ। ਇਸ ਕਰਕੇ ਫਰੂਟ ਦਾ ਤਾਂ ਟਾਈਮ ਲੱਗਦਾ ਹੀ ਨਹੀਂ ਹੈਗਾ। ਅਤੇ ਮੈਂ ਸੋਚਿਆ ਨਾ ਅੱਜ ਘਰੇ ਹੈਗੇ ਆ, ਚਲੋ ਮੈਂ ਕੱਟ ਦਿੰਦੀ ਹਾਂ। ਅਤੇ ਇੱਥੇ ਮੈਂ ਲੱਗ ਗਈ ਸੀ ਐਪਲ ਕੱਟਣ ਵਾਸਤੇ ਅਤੇ ਨਾਲ ਦੀ ਨਾਲ ਆਪਣਾ ਕੰਮ ਵੀ ਜਿਹੜਾ ਹੋ ਹੀ ਜਾਂਦਾ ਆ। ਅੱਧਾ ਕੁ ਹੋ ਗਿਆ ਅਤੇ ਬੈਕ ਸਾਈਡ ਆਪਣੀ ਕੰਪਲੀਟ ਹੋਣ ਵਾਲੀ ਆ। ਅਤੇ ਆਪਣਾ ਪੇਂਟ ਦਾ ਕੰਮ ਅੱਜ, ਪ੍ਰਾਈਮਰ ਦਾ ਸੋਰੀ, ਕੰਮ ਹੋ ਜਾਊਗਾ ਕੰਪਲੀਟ, ਕਿਉਂਕਿ ਨਾ ਗੇਟ ਕਾਫੀ ਜ਼ਿਆਦਾ ਖਰਾਬ ਹੋ ਗਿਆ ਸੀਗਾ। ਅਤੇ ਜਦੋਂ ਆਪਾਂ ਇਹਦੇ ਉੱਤੇ ਆਹ ਫੇਰ ਦਾਂਗੇ ਨਾ, ਫਿਰ ਆਪਣਾ ਜਿਹੜਾ ਗੇਟ ਆ ਉਹ ਗਲੂਗਾ ਨਹੀਂ, ਕਿਉਂਕਿ ਮੂਹਰਲੀ ਸਾਈਡ ਹੈ ਨਾ ਅਤੇ ਪਾਣੀ ਵਗੈਰਾ ਪੈਂਦਾ ਰਹਿੰਦਾ, ਜਿਵੇਂ ਕੋਈ ਮੀਂਹ ਵਗੈਰਾ ਆ ਜਾਂਦਾ ਆ, ਅਤੇ ਉਹਦੇ ਨਾਲ ਜਿਹੜਾ ਬਚਿਆ ਰਹੂਗਾ। ਉਸ ਤੋਂ ਬਾਅਦ ਜੇ ਬਾਅਦ 'ਚ ਕੋਈ ਕੰਮ ਹੋਊਗਾ ਉਹ ਤਾਂ ਚਲੋ ਅਲੱਗ ਗੱਲ ਆ, ਪਰ ਉਸ ਤੋਂ ਪਹਿਲਾਂ ਆਪਾਂ ਇਹਨੂੰ ਜਿੰਨਾ ਕੁ ਸੰਭਾਲ ਸਕਦੇ ਹਾਂ ਉਨਾ ਕੁ ਤਾਂ ਆਪਾਂ ਸੰਭਾਲੀਏ। ਇਸ ਕਰਕੇ ਆਹ ਪ੍ਰਾਈਮਰ ਪਹਿਲਾਂ ਅਸੀਂ ਫੇਰ ਦਿੱਤਾ ਸੀਗਾ ਰੂਮ ਵਾਲੇ ਗੇਟ 'ਤੇ ਵੀ, ਉਹ ਅੱਜ ਆਹ ਵਾਲਾ ਬਾਕੀ ਸੀਗਾ, ਇਹਦੇ ਵੀ ਅੱਜ ਫੇਰ ਦਾਂਗੇ ਅਤੇ ਕੰਪਲੀਟ ਹੋ ਜਾਊਗਾ।
ਹੋਰ ਨਾ ਜਿੱਦਾਂ ਕਿ ਹੁਣ ਦੁਪਹਿਰ ਦਾ ਟਾਈਮ ਹੋ ਹੀ ਗਿਆ ਅਤੇ ਰੋਟੀ ਪਾਣੀ ਦਾ ਵੀ ਟਾਈਮ ਹੋ ਹੀ ਗਿਆ ਸੀਗਾ, ਅਤੇ ਫਿਰ ਇਹ ਕਹਿੰਦੇ ਕਿ ਚਾਵਲ ਹੀ ਬਣਾ ਲੈਂਦੇ ਹਾਂ, ਚਾਵਲ ਖਾ ਲਾਂਗੇ, ਕਿਉਂਕਿ ਸ਼ਾਮ ਨੂੰ ਅੱਜ ਆਪਾਂ ਸੰਗਤ 'ਤੇ ਜਾਣਾ ਆ। ਇਸ ਕਰਕੇ ਸੋਚ ਰਹੇ ਸੀ ਜਲਦੀ ਜਲਦੀ ਕੰਮ ਜਿਹੜਾ ਨਿਬੇੜ ਲੈਂਦੇ ਹਾਂ, ਕਿਉਂਕਿ ਉਸ ਚੀਜ਼ ਵਾਸਤੇ ਵੀ ਆਪਾਂ ਨੂੰ ਟਾਈਮ ਕੱਢਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਪਰਮਾਤਮਾ ਨਾਲ ਜੁੜਨਾ ਵੀ ਸਭ ਤੋਂ ਵੱਡੀ ਗੱਲ ਹੁੰਦੀ ਆ। ਮੇਨ ਗੱਲ ਤਾਂ ਆਪਾਂ ਸੰਸਾਰ ਵਿੱਚ ਆਏ ਇਸ ਚੀਜ਼ ਵਾਸਤੇ ਹਾਂ, ਅਤੇ ਬਾਕੀ ਜਿਹੜੀਆਂ ਗਤੀਵਿਧੀਆਂ ਨੇ ਸੰਸਾਰ ਦੀਆਂ ਹੈ ਨਾ, ਉਹ ਤਾਂ ਅਲੱਗ ਰਹਿ ਜਾਂਦੀਆਂ ਨੇ, ਬਟ ਪਰਮਾਤਮਾ ਨਾਲ ਜੁੜਨਾ ਬਹੁਤ ਵੱਡੀ ਗੱਲ ਹੁੰਦੀ ਆ। ਅਤੇ ਮੈਂ ਸੋਚ ਲਿਆ ਸੀ ਕਿ ਅੱਜ ਮਾਰਨਿੰਗ ਟਾਈਮ ਵਾਲੀ ਸਤਸੰਗ ਨਹੀਂ ਕਰ ਸਕੀ ਤਾਂ ਈਵਨਿੰਗ ਤਾਂ ਮੈਂ ਪੱਕਾ ਹੀ ਜਾਊਂਗੀ। ਇਸ ਕਰਕੇ ਮੈਂ ਆਪਣਾ ਕੰਮ ਲਗਾਤਾਰ ਜਿਹੜਾ ਕੰਪਲੀਟ ਕਰ ਰਹੀ ਸੀਗੀ। ਅਤੇ ਇੱਥੇ ਦੁਪਹਿਰ ਦੇ ਵਾਸਤੇ ਮੈਂ ਚਾਵਲ ਬਣਾ ਰਹੀ ਸੀ, ਨਾਲ ਦੀ ਨਾਲ ਚਾਹ ਦਾ ਕੰਮ ਵੀ ਜਿਹੜਾ ਨਿਬੇੜ ਦਾਂਗੇ, ਚਾਹ ਨਾਲ ਹੀ ਜਿਹੜੀ ਚਾਵਲ ਅਸੀਂ ਖਾ ਲਾਂਗੇ। ਔਰ ਨਾ ਇਹਦੇ ਨਾਲ ਹੀ ਫਿਰ ਮੈਂ ਆਪਣੇ ਵਲੋਗ the we and ਕਰਦੀ ਹਾਂ, ਕਿਉਂਕਿ ਨਾ ਮੈਂ ਐਡੀਟਿੰਗ ਵਗੈਰਾ ਵੀ ਕਰਨੀ ਆ ਅਤੇ ਉਹਦੇ ਵਿੱਚ ਵੀ ਜਿਹੜਾ ਟਾਈਮ ਲੱਗ ਜੂਗਾ। ਇਸ ਕਰਕੇ ਹੁਣ ਮੈਂ ਮੋਰਨਿੰਗ ਤੋਂ ਦੁਪਹਿਰ ਤੱਕ ਦਾ ਵਲੋਗ ਤੁਹਾਡੇ ਨਾਲ ਸ਼ੇਅਰ ਕੀਤਾ ਆ ਅਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਹੋਊਗਾ ਤਾਂ ਪਿਆਰੇ ਪਿਆਰੇ ਜਿਹੇ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ। ਅਤੇ ਹੁਣ ਆਪਾਂ ਮਿਲਦੇ ਹਾਂ ਇੱਕ ਸੋਹਣੇ ਜਿਹੇ ਪਿਆਰੇ ਜਿਹੇ ਵਲੋਗ ਦੇ ਨਾਲ। ਤਦ ਤੱਕ ਲਈ ਬਾਏ।